ਲਓ ਜੀ, 50 ਇੰਚ ਦੀ LED ਵੈਸੇ ਤਾਂ 25,000 ਤੋਂ ਸ਼ੁਰੂ ਹੋ ਜਾਂਦੀ ਹੈ। ਆਹ ਲਓ, 25,000 ਨਾਲ 10,000 ਦੀ ਸਾਊਂਡ ਬਾਰ ਫ੍ਰੀ।
10,000 ਦੀ?
ਜਿਸ ਬੰਦੇ ਦਾ ਬਿੱਲ 50,000 ਬਣਦਾ ਹੈ, ਉਹਨੂੰ ਫ੍ਰੀ ਚ ਦੇ ਦਈਏ।
ਫ੍ਰੀ ਚ?
ਦੇ ਦਿਓ।
50,000 ਦੇ ਬਿੱਲ ਦੇ ਉੱਤੇ ਗਿਟਾਰ ਫ੍ਰੀ।
ਉਸ ਤੋਂ ਬਾਅਦ ਤੁਹਾਡੇ GoPros ਹੋ ਗਏ, Insta360 ਹੋ ਗਏ।
ਵਾਹ ਜੀ।
ਆਹ ਸਾਰਾ ਸਮਾਨ 50% ਆਫ ਤੇ ਮੇਰੇ ਕੋਲੋਂ ਮਿਲ ਜਾਏਗਾ। ਆਹ ਤਾਂ ਬਿਲਕੁਲ ਸੀਲ ਬੰਦ ਪਏ ਹੈ। 1200 ਰੁਪਏ ਦੇ ਵਿੱਚ ਸਿਕਿਉਰਿਟੀ ਕੈਮਰਾ ਪਰ ਪੀਸ ਮੇਰੇ ਤੋਂ ਤੁਸੀਂ ਲਿਜਾ ਸਕਦੇ ਹੋ।
1200 ਰੁਪਏ, ਯਾਦ ਰਹੂਗਾ, ਯਾਦ ਰਹੂਗਾ ਨਾ?
HP ਦੀ Chromebook ਤੁਹਾਨੂੰ ਦਿੱਤੀ ਫਲੈਟ 15,000 ਰੁਪਏ ਚ। 26 ਤਰੀਕ ਤੱਕ ਪਲੀਜ਼ ਨੋਟ ਕੀਤਾ ਜਾਵੇ ਜੀ, ਸਕੈਚਰ, ਐਡੀਡਾਸ, ਰੀਬੌਕ ਜਿੰਨੇ ਇੰਟਰਨੈਸ਼ਨਲ ਬ੍ਰਾਂਡ ਹੈ, ਸਾਰੇ ਇੰਟਰਨੈਸ਼ਨਲ ਬ੍ਰਾਂਡ ਤੇ 60 ਲੈਸ, ਜਿੰਨੇ ਨੈਸ਼ਨਲ ਬ੍ਰਾਂਡ ਹੈ ਸਾਰਿਆਂ ਤੇ 75 ਲੈਸ।
ਪਰ
ਜਿਹੜਾ ਵੀ ਬੰਦਾ ਸਾਡੇ ਕੋਲੇ 5000 ਰੁਪਏ ਦੀ ਸ਼ਾਪਿੰਗ ਕਰਦਾ, ਕਿਸੇ ਵੀ ਚੀਜ਼ ਦੀ ਕਰਦਾ, ਉਹਨੂੰ ਆ ਦੇ ਦਿਓ ਜੀ।
ਹੈੱਡਫੋਨ ਪੱਕਾ?
ਪੱਕਾ ਦੇ ਦਿਓ।
5000 ਦੇ ਹੈੱਡਫੋਨ ਵੀ ਫ੍ਰੀ। ਲਓ ਜੀ, ਆ ਗਈ ਆਫਰਾਂ ਦੀ ਬਰਸਾਤ। ਇੱਕ ਵਾਰ ਫੇਰ ਤੋਂ ਰਾਇਲ ਮਾਲ ਵਾਲੇ ਲੈ ਕੇ ਆਏ ਮਹਾਸ਼ਿਵਰਾਤਰੀ ਤੇ ਬੜੇ ਸਾਰੇ ਆਫਰ। ਆਓ ਪੁੱਛਦੇ ਆ ਇਹਨਾਂ ਨੂੰ ਕਿਹੜੇ ਕਿਹੜੇ ਆਫਰ ਹੁਣ ਇਸ ਵਾਰ ਫੇਰ ਲੈ ਕੇ ਆਏ ਨੇ। ਆ ਜਾਓ। ਸਰ, ਤੁਸੀਂ ਬੜੀਆਂ ਧਮਾਲਾਂ ਪਾਈ ਜਾਂਦੇ ਹੋ। ਪਿਛਲੀ ਵਾਰ ਤਾਂ ਇੰਨੇ ਸਾਰੇ ਆਫਰ ਲੈ ਕੇ ਆਏ, ਸਾਰੇ ਕਸਟਮਰ ਫੋਨ ਕਰ ਕਰ ਪੁੱਛਦੇ ਪਏ ਆ। ਜੋਏ ਸਰ ਨੂੰ ਪੁੱਛੋ ਐਤਕੀ ਕਿਹੜੇ ਆਫਰ ਲੈ ਕੇ ਆਏ ਹੋ?
ਐਤਕੀ ਵੀ ਮੈਡਮ ਬਹੁਤ ਵਧੀਆ ਆਫਰਸ ਦਵਾਂਗੇ ਤੁਹਾਨੂੰ। ਜੇ ਪਿਛਲੀ ਵਾਰੀ ਧਮਾਕੇ ਪਾਏ ਆ ਤਾਂ ਐਤਕੀ ਵੀ ਧਮਾਕੇ ਤਿਆਰ ਹੈ। ਮੈਂ ਤੁਹਾਡੇ ਜਿਵੇਂ ਹੀ ਮੈਨੂੰ ਆਉਣ ਦਾ ਪਤਾ ਲੱਗਿਆ, ਮੈਂ ਉਹ ਤੁਹਾਡੇ ਵਾਸਤੇ ਹੀ ਡਿਟੇਲ ਤਿਆਰ ਕਰ ਰਿਹਾ ਸੀਗਾ ਕਿ ਕਿਹੜੀ ਚੀਜ਼ ਤੇ ਆਪਾਂ ਕੀ ਕੀ ਆਫਰ ਦੇਣੀ ਹੈ।
ਅੱਛਾ
ਚਲੋ ਆਓ, ਤੁਹਾਨੂੰ ਪਹਿਲਾਂ ਹੁਣ ਆਫਰਸ ਦਿਖਾਉਂਦੇ ਹਾਂ।
ਜੀ।
ਆਓ ਜੀ।
ਓਏ ਹੋਏ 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 ਓਏ ਹੋਏ, ਪਤਾ ਹੀ ਨਹੀਂ ਲੱਗਦਾ ਪਿਆ ਬਾਹਰ ਦਾ ਕੁਝ ਵੀ, ਇੰਨੇ ਵਧੀਆ ਹੈੱਡਫੋਨ, ਓਏ ਹੋਏ।
ਆ ਜੀ ਸੋਨੀ ਦਾ 1000 ਨੰਬਰ ਸੀਰੀਜ਼ ਹੈ। ਆ ਬਹੁਤ ਰੇਅਰ ਸੀਰੀਜ਼ ਹੈ ਤੇ ਆਹ ਵਰਲਡ ਦੇ ਬੈਸਟ ਹੈੱਡਫੋਨ ਆ ਜਿਹੜੇ ਆ ਉਹਨਾਂ 'ਚ ਗਿਣੇ ਜਾਂਦੇ ਆ।
ਜੀ।
ਸਾਡੇ ਕੋਲੇ ਇਸ ਤੋਂ ਵੀ ਬੈਟਰ ਆਪਸ਼ਨਸ ਅਵੇਲੇਬਲ ਹੈ। ਬੌਸ ਦਾ ਬ੍ਰਾਂਡ ਤੁਸੀਂ ਸੁਣਿਆ ਹੀ ਹੋਣਾ।
ਜੀ।
ਬੌਸ ਦੇ ਸਭ ਤੋਂ ਬੈਸਟ ਹੈੱਡਫੋਨਸ ਆਉਂਦੇ ਆ, ਸਾਡੇ ਕੋਲੇ ਅਵੇਲੇਬਲ ਹੈ।
ਅੱਛਾ ਜੀ।
ਉਸ ਤੋਂ ਬਾਅਦ ਸਾਡੇ ਕੋਲੇ ਸੋਨੀ ਦੀ ਰੇਂਜ ਤੇ ਸਕਲ ਕੈਂਡੀ ਦੀ ਰੇਂਜ ਸੀਲਡ ਪੈਕ ਮਿਲੇਗੀ ਜੀ।
ਅੱਛਾ,
ਆ ਵੀ ਤੁਹਾਨੂੰ 50% ਆਫ ਇਹਦੇ ਤੇ ਵੀ ਕੰਟੀਨਿਊ ਹੈ।
ਮਤਲਬ ਕਿਸੇ ਦਾ ਦੁਨੀਆ ਭੁੱਲਣ ਤੇ ਦਿਲ ਕਰੇ ਤੇ ਆਹ ਹੈੱਡਫੋਨ ਪੱਕਾ ਲਾ ਲਈਏ।
ਇਹਦੇ 'ਚ ਨੋਇਸ ਕੈਂਸਲੇਸ਼ਨ ਹੁੰਦੀ ਹੈ, ਇਹਨੂੰ ਕੰਨ ਤੇ ਲਾਇਆ ਤਾਂ ਬਸ ਟਰਾਂਸ 'ਚ ਜਾਂਦੇ ਹੋ ਤੁਸੀਂ।
ਬਿਲਕੁਲ, ਸੱਤਵੇਂ ਅਸਮਾਨ ਤੇ ਤੁਸੀਂ ਪਹੁੰਚ ਸਕਦੇ ਹੋ ਔਰ ਦੁਨੀਆ ਨੂੰ ਭੁੱਲ ਸਕਦੇ ਹੋ ਤੁਸੀਂ।
ਆ ਵੀ 50% ਆਫ ਤੇ ਹੈ। ਆ ਜਾਓ, ਤੁਹਾਨੂੰ ਇੱਕ ਦੋ ਚੀਜ਼ਾਂ ਮੈਂ ਹੋਰ ਦਿਖਾ ਦਿੰਦਾ ਜਿਹਨੂੰ ਮੈਂ ਆ ਹਰੇਕ ਨੂੰ ਕਹਿੰਦਾ ਕਿ ਤੁਹਾਡੇ ਘਰ ਜ਼ਰੂਰ ਹੋਣੀਆਂ ਚਾਹੀਦੀਆਂ।
ਜੀ ਜੀ।
ਇਸ ਤੋਂ ਬਾਅਦ ਆ ਮੈਡਮ ਸਿਕਿਉਰਿਟੀ ਕੈਮਰਾਜ਼ ਹੈ।
ਜੀ।
ਤੁਸੀਂ ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਜਿਹੜੀਆਂ ਮੈਂ ਆਪਣੇ ਹਰ ਕਸਟਮਰ ਨੂੰ ਕਹਿੰਦਾ ਕਿ ਤੁਹਾਡੇ ਘਰ 'ਚ ਜ਼ਰੂਰ ਹੋਣੀਆਂ ਚਾਹੀਦੀਆਂ।
ਅੱਛਾ ਜੀ।
ਇਹਨੂੰ ਕਿਸੇ ਤਰ੍ਹਾਂ ਦੀ ਵਾਇਰਿੰਗ ਦੀ ਜ਼ਰੂਰਤ ਨਹੀਂ ਪੈਂਦੀ। ਤੁਹਾਡੇ ਮੋਬਾਈਲ ਦੇ ਵਿੱਚ ਤੁਹਾਡੇ ਘਰ ਦੀ ਸੇਫਟੀ, ਹਰ ਟਾਈਮ ਤੁਸੀਂ ਆਪਣੇ ਘਰ ਨੂੰ ਬੱਚਿਆਂ ਤੇ ਨਜ਼ਰ ਰੱਖ ਸਕਦੇ ਹੋ, ਕਿਸੇ ਵੀ ਮਿਸਹੈਪਨਿੰਗ ਤੋਂ ਬਚਿਆ ਜਾ ਸਕਦਾ ਹੈ। ਚੋਰੀ ਤੋਂ, ਹਰ ਤਰ੍ਹਾਂ ਦਾ, ਮਤਲਬ ਆਹ ਚੀਜ਼ ਤੁਹਾਡੇ ਘਰ ਜ਼ਰੂਰ ਹੋਣੀ ਚਾਹੀਦੀ ਹੈ। ਆ ਮੈਂ ਤੁਹਾਨੂੰ ਦੱਸ ਦਿੰਦਾ, ਆ ਮੈਂ ਤੁਹਾਨੂੰ ਮੋਬਾਈਲ ਵੀ ਦਿਖਾ ਦਿੰਦਾ ਕਿ ਜੇ ਆਪਾਂ ਇਸ ਟਾਈਮ ਤੇ ਦੇਖਣਾ ਹੈ ਕਿ ਮੇਰੇ ਘਰ ਇਸ ਟਾਈਮ ਕੀ ਹੋ ਰਿਹਾ ਹੈ, ਬੱਚੇ ਕੀ ਕਰ ਰਹੇ ਆ, ਤਾਂ ਜਸਟ ਇਹਦੇ ਇੱਕ ਕਲਿੱਕ ਤੇ ਆਪਣਾ ਆ ਸਾਰਾ ਚੱਲ ਪਿਆ ਜੀ। ਲਓ, ਜੇ ਬੱਚੇ ਟੀਵੀ ਦੇਖਦੇ ਪਏ ਹੈ ਤਾਂ ਉਹ ਵੀ, ਜੇ ਘਰ ਬੈਠਾ ਮੇਰਾ ਪੱਪੀ ਖਾਣਾ ਖਾ ਰਿਹਾ ਹੈ ਤਾਂ ਉਹ ਵੀ ਨਜ਼ਰ ਆ ਰਿਹਾ। ਲਓ ਜੀ।
ਵਾਹ ਜੀ ਵਾਹ, ਇਹ ਤਾਂ ਬੜੀ ਕਮਾਲ ਚੀਜ਼ ਹੈ। ਕਿਤੇ ਵੀ ਆਪਾਂ ਦੇਖ ਸਕਦੇ ਹਾਂ।
ਆ ਤੁਸੀਂ ਦੁਨੀਆ 'ਚ ਕਿਤੇ ਵੀ ਹੋਵੋ, ਆ ਮੇਰੇ ਬੱਚੇ ਖਾਣਾ ਖਾ ਰਹੇ ਆ ਤਾਂ ਉਹ ਨਜ਼ਰ ਆ ਰਿਹਾ ਕਿ ਖਾਣਾ ਖਾ ਰਹੇ ਆ। ਇੱਕ ਮਨ ਨੂੰ ਸੰਤੁਸ਼ਟੀ ਰਹਿੰਦੀ। ਆਹ ਮੈਡਮ ਸਾਈਜ਼ ਲੱਗਿਆ ਹੋਇਆ ਸਾਰਾ 43 ਇੰਚ ਦਾ। ਸੋ ਜਿੰਨੇ ਵੀ ਕਸਟਮਰ ਆਪਣੇ ਕੋਲੇ 43 ਇੰਚ ਦੀ LED ਲੈਣ ਆ ਰਹੇ ਆ, ਉਹਨਾਂ ਵਾਸਤੇ ਆਹ ਸਾਊਂਡ ਬਾਰ ਫ੍ਰੀ।
ਇਹ ਸਾਊਂਡ ਬਾਰ, ਇਹਦੀ MRP ਕਿੰਨੀ ਹੋਣੀ ਹੈ?
ਇਹਦੀ MRP 2500 ਰੁਪਈਆ ਜੀ। 43 ਇੰਚ ਦੇ ਨਾਲ 2500 ਦੀ ਸਾਊਂਡ ਬਾਰ ਫ੍ਰੀ ਲਾ ਦਿਓ।
2500 ਦੀ ਸਾਊਂਡ ਬਾਰ ਬਿਲਕੁਲ ਫ੍ਰੀ।
ਚਲੋ, ਇਦੂੰ ਉੱਪਰ ਆਪਾਂ ਕਰਦੇ ਹਾਂ ਧਮਾਕਾ ਇੱਕ।
ਲਾਤਾ ਜੀ ਆਫਰ।
43 ਇੰਚ ਤੋਂ ਉੱਪਰ ਜਿੰਨੇ ਸਾਈਜ਼ ਆ, 50, 55, 65, 75। ਲਓ ਜੀ, 50 ਇੰਚ ਦੀ LED ਵੈਸੇ ਤਾਂ 25,000 ਤੋਂ ਸ਼ੁਰੂ ਹੋ ਜਾਂਦੀ ਹੈ। ਆਹ ਲਓ, 25,000 ਨਾਲ 10,000 ਦੀ ਸਾਊਂਡ ਬਾਰ ਫ੍ਰੀ।
10,000 ਦੀ, 25,000 ਦੇ ਨਾਲ 10,000 ਦੀ ਸਾਊਂਡ ਬਾਰ ਫ੍ਰੀ।
ਨਹੀਂ, 25,000 ਤੋਂ ਪਲੱਸ ਵੀ ਜਿੰਨੀ ਹੈ। ਮਤਲਬ 43 ਇੰਚ ਤੋਂ ਉੱਪਰ ਜਿੰਨੇ ਸਾਈਜ਼ ਹੈ, ਜਿਹੜਾ ਵੀ ਬੰਦਾ ਇਹ ਤੋਂ ਉੱਪਰਲੀ LED ਲੈਂਦਾ ਤਾਂ ਉਹਨੂੰ ਇੱਕ 10,000 MRP ਦੀ ਸਾਊਂਡ ਬਾਰ ਫ੍ਰੀ ਚ ਲੈ ਜਾਵੇ। ਲਓ, ਆ 75 ਇੰਚ ਦੀ LED ਹੈ ਜੀ। ਜਿਹੜਾ ਬੰਦਾ 75 ਇੰਚ ਦੀ LED ਲੈ ਕੇ ਜਾਂਦਾ ਹੈ, 15,000 ਦੀ ਕੋਈ ਵੀ ਪਸੰਦ ਕਰ ਲਵੇ ਆਪਣੇ ਸ਼ੋਰੂਮ ਚੋਂ, ਉਹਲੀ ਸਾਊਂਡ ਬਾਰ ਫ੍ਰੀ।
15,000 ਤੱਕ ਦੀ ਸਾਊਂਡ ਬਾਰ ਫ੍ਰੀ। ਤੁਸੀਂ ਅਗਰ 75 ਇੰਚ ਦੀ LCD ਲੈ ਕੇ ਜਾਂਦੇ ਹੋ, LED ਲੈ ਕੇ ਜਾਂਦੇ ਹੋ, 15 15,000।
15,000 ਰੁਪਏ ਦੀ ਕੋਈ ਵੀ LED।
ਮੇਰੀ ਜ਼ਬਾਨ ਲੜਖੜਾ ਰਹੀ ਹੈ, ਦੇਖ ਲਓ, ਸੱਚ ਬੋਲ ਰਹੇ ਹੋ ਨਾ?
ਕੋਈ ਵੀ ਸਾਊਂਡ ਬਾਰ। ਆਪਾਂ ਤੁਹਾਡੇ ਪਿਛਲੀ ਵਾਰੀ ਵੀ ਕਸਟਮਰ ਜਿੰਨੇ ਸੀਗੇ, ਮੇਰਾ ਖਿਆਲ ਹੈ ਕਿ ਤੁਹਾਨੂੰ ਸ਼ਿਕਾਇਤ ਦਾ ਮੌਕਾ ਨਹੀਂ ਮਿਲਿਆ ਹੋਣਾ। ਐਤਕੀ ਵੀ ਬਿਲਕੁਲ ਨਹੀਂ ਦਵਾਂਗੇ। ਖੁਦ ਰਾਈਡਰ ਹੈ ਤੇ ਹੁਣ ਰਾਈਡਰਸ ਨੇ ਬਲੌਗਿੰਗ ਸ਼ੁਰੂ ਕਰ ਦੇਣੀ ਹੈ, ਕਿਸੇ ਨੇ ਲੇਹ ਲਦਾਖ ਜਾਣਾ ਹੈ। ਆਹ ਸਾਰੀਆਂ ਉਹਨਾਂ ਦੇ ਕੰਮ ਦੀਆਂ ਚੀਜ਼ਾਂ ਜਿਹੜੀਆਂ ਮਾਰਕੀਟ 'ਚ 1 ਰੁਪਈਆ ਵੀ ਘੱਟ ਨਹੀਂ ਕੋਈ ਲਗਾ ਕੇ ਦਿੰਦਾ। ਆਹ ਤੁਹਾਡਾ ਮਾਈਕ ਸੈੱਟ ਹੋ ਗਿਆ ਰੋਡ ਕੰਪਨੀ ਦਾ, ਬਹੁਤ ਵਧੀਆ ਇੰਪੋਰਟਡ ਕੰਪਨੀ ਹੈ। ਉਸ ਤੋਂ ਬਾਅਦ ਤੁਹਾਡੇ GoPros ਹੋ ਗਏ, Insta360 ਹੋ ਗਏ।
ਵਾਹ ਜੀ।
ਆਹ ਸਾਰਾ ਸਮਾਨ 50% ਆਫ ਤੇ ਮੇਰੇ ਕੋਲੋਂ ਮਿਲ ਜਾਏਗਾ। ਆਹ ਤਾਂ ਬਿਲਕੁਲ ਸੀਲ ਬੰਦ ਪਏ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਫਟਾਫਟ ਤੁਹਾਨੂੰ ਮੈਂ ਚਾਹੁੰਦਾ ਕਿ ਦਰਸ਼ਕ ਆਪਣੇ ਪੈਸੇ ਦਾ ਬਿਲਕੁਲ ਸਹੀ ਇਸਤੇਮਾਲ ਕਰ ਪਾਉਣ। ਮੇਰੇ ਕੋਲੋਂ ਤੁਹਾਨੂੰ ਲੈਪਟਾਪ, ਜਿਹਨੂੰ ਕ੍ਰੋਮਬੁੱਕ HP ਦੀ, HP ਦੀ Chromebook ਤੁਹਾਨੂੰ ਦਿੱਤੀ ਫਲੈਟ 15,000 ਰੁਪਏ 'ਚ। ਬਿਲਕੁਲ ਫਲੈਟ 15,000 HP ਦੀ Chromebook। ਉਸ ਤੋਂ ਬਾਅਦ ਲੈਪਟਾਪ ਜੇ ਆਪਾਂ ਕਹੀਏ ਸ਼ੁਰੂਆਤ ਕਿੱਥੋਂ ਹੁੰਦੀ ਹੈ, 22,000 ਰੁਪਏ ਤੋਂ i5 ਦੀ ਸ਼ੁਰੂਆਤ ਹੋ ਜਾਏਗੀ। ਇਸ ਤੋਂ ਬਾਅਦ ਐਂਡ ਕਿਸੇ ਚੀਜ਼ ਦਾ ਨਹੀਂ ਹੈ। ਸਾਡੇ ਕੋਲੇ 2 ਲੱਖ ਰੁਪਏ ਦਾ ਵੀ ਲੈਪਟਾਪ ਪਿਆ, ਡਿਸਕਾਊਂਟ ਬਹੁਤ ਵਧੀਆ ਦਵਾਂਗੇ। ਤੁਹਾਡਾ ਸਾਰਿਆਂ ਦਾ ਸਵਾਗਤ ਹੈ, ਮੈਂ ਇੰਤਜ਼ਾਰ ਕਰੂੰਗਾ। ਸਾਡੀ ਆਫਰ ਸ਼ਿਵਰਾਤਰੀ ਤੱਕ 26 ਫਰਵਰੀ ਅਵੇਲੇਬਲ ਹੈ। ਤੁਸੀਂ ਸਾਰੇ ਜ਼ਰੂਰ ਆਓ ਤੇ ਇਹਨਾਂ ਆਫਰਸ ਦਾ ਮਜ਼ਾ ਉਠਾਓ।
ਇਹ ਜਿਹੜੇ ਗਾਣ ਵਾਲੇ ਸ਼ੌਕੀਨ ਲੋਕ ਨੇ, ਉਹਨਾਂ ਲਈ ਵੀ ਕੋਈ ਆਫਰ ਆਫਰ ਹੈ?
ਉਹਨਾਂ ਲਈ ਆਫਰ ਤਾਂ ਚਲੋ ਜ਼ਰੂਰ ਦੇਣੀ ਹੀ ਪੈਣੀ ਹੈ ਜੀ। ਇੱਕ ਤਾਂ ਹੁਣ ਜਿੰਨੇ ਆਹ ਇੰਸਟਾਗ੍ਰਾਮ ਤੇ ਹੈ, ਹੋਰ ਹੈ, ਸਾਰਿਆਂ ਨੂੰ ਇਹਦੀ ਜ਼ਰੂਰਤ ਹੈ। ਚਲੋ ਫੜ ਕੇ ਪੋਜ਼ ਮਾਰ ਕੇ ਵੀਡੀਓ ਤਾਂ ਖਿਚਾਣਗੇ ਹੀ।
ਹਾਂ
ਇਹਦੇ ਤੇ ਐਂ ਕਰਦੇ ਆ ਜੀ, ਜਿਸ ਬੰਦੇ ਦਾ ਬਿੱਲ 50,000 ਬਣਦਾ, ਉਹਨੂੰ ਫ੍ਰੀ ਚ ਦੇ ਦਈਏ।
ਹਾਂ, ਫ੍ਰੀ ਚ?
ਦੇ ਦਿਓ, ਬਿਲਕੁਲ ਫ੍ਰੀ ਦੇ ਦਿਓ।
ਬਿਲਕੁਲ ਫ੍ਰੀ?
50,000 ਰੁਪਏ ਦਾ ਬਿੱਲ, ਉਹ ਏਸੀ ਲੈ ਕੇ ਬਣਾਓ, ਉਹ LED ਲੈ ਕੇ ਬਣਾਓ, ਉਹ ਫ੍ਰਿਜ ਲੈ ਕੇ ਬਣਾਓ। ਜਿਹੜੀ ਆਫਰ ਉਹਦੇ ਤੇ ਹੈ ਕੰਟੀਨਿਊ ਹੈ।
ਹਾਂ ਹਾਂ,
50,000 ਤੋਂ ਬਿੱਲ ਟੱਪਦਾ, ਲੈ ਜਾਓ ਜੀ, ਕੋਈ ਨਹੀਂ, ਆ ਵੀ ਲੈ ਜਾਓ।
50,000 ਦੇ ਬਿੱਲ ਦੇ ਉੱਤੇ ਗਿਟਾਰ ਫ੍ਰੀ। ਹੁਣ ਸਿਰਫ ਵਾਸ਼ਿੰਗ ਮਸ਼ੀਨ ਤੇ ਵੀ ਕੋਈ ਆਫਰ ਰੱਖਿਆ?
ਵਾਸ਼ਿੰਗ ਮਸ਼ੀਨ ਤੇ ਫ੍ਰਿਜ ਮੇਰਾ ਖਿਆਲ ਦੋਨੇ ਇੱਕੋ ਲਾਰਜ ਕੈਟਾਗਰੀ ਦੇ ਅੰਡਰ ਆਉਂਦੀ ਹੈ।
ਅੱਛਾ ਜੀ। ਹੂੰ
ਸੋ ਫਰਿੱਜਾਂ ਦੇ ਉੱਪਰ, ਵਾਸ਼ਿੰਗ ਮਸ਼ੀਨਾਂ ਦੇ ਉੱਪਰ, ਸਾਰਿਆਂ ਉੱਪਰ ਰੇਟ ਮੈਂਸ਼ਨ ਹੈ।
ਹੂੰ
15% ਐਕਸਟਰਾ ਮੇਰੇ ਖਿਆਲ ਠੀਕ ਰਹੇਗਾ। ਇਹਨਾਂ ਤੇ ਵੀ ਕੰਟੀਨਿਊ ਕਰ ਦਿਓ।
ਜਿੰਨਾ ਰੇਟ ਹੈ ਉਸ ਤੋਂ ਇਲਾਵਾ ਵੀ 15%।
ਆਨਲਾਈਨ ਤੋਂ ਘੱਟ ਪ੍ਰਾਈਸ ਆਲਰੇਡੀ ਲੱਗਿਆ ਹੋਇਆ, 15% ਐਕਸਟਰਾ ਅਪ ਟੂ 26 ਫਰਵਰੀ।
ਹਾਂ ਹਾਂ, ਮਹਾਸ਼ਿਵਰਾਤਰੀ ਯਾਦ ਰੱਖਿਓ ਜਰੂਰ, 26 ਫਰਵਰੀ। ਸਰ, ਅੱਗੋਂ ਗਰਮੀਆਂ ਆਉਣ ਵਾਲੀਆਂ, ਫਰਿੱਜਾਂ ਤੇ ਵੀ ਕੋਈ ਆਫਰ ਹੈਗਾ?
ਫਰਿੱਜਾਂ ਤੇ ਆਫਰ ਬਿਲਕੁਲ ਦੇਣੀ ਪਏਗੀ ਜੀ। ਹੁਣ ਜੇ ਆਪਾਂ 26 ਜਨਵਰੀ ਦੀ ਸੇ ਆਪਣਾ 26 ਫਰਵਰੀ ਕਰਕੇ ਹਰ ਚੀਜ਼ ਤੇ ਸੇਲ ਦੇ ਰਹੇ ਹਾਂ।
ਹੂੰ
ਦੇਖੋ, ਸਾਡੇ ਰੇਟ ਆਲਰੇਡੀ ਆਨਲਾਈਨ ਤੋਂ ਘੱਟ ਹੈ ਹਮੇਸ਼ਾ ਹੀ ਕਿਸੇ ਵੀ ਚੀਜ਼ ਦਾ ਰੇਟ।
ਜੀ,
ਆਹ ਸਾਡੇ ਪ੍ਰਾਈਸਿਸ ਹਰ ਚੀਜ਼ ਦੇ ਉੱਪਰ ਲੱਗੇ ਹੋਏ ਆ।
ਹੂੰ
ਚਲੋ ਐਂ ਕਰਦੇ ਆ, ਹਾਂ, 15% ਹੋਰ ਡਿਸਕਾਊਂਟ ਲਾਓ ਜੀ।
ਮਤਲਬ ਜਿੰਨਾ ਰੇਟ ਲਿਖਿਆ ਹੈ, ਜਿਵੇਂ 17,000 ਲਿਖਿਆ ਹੈ ਤੇ 15% ਹੋਰ ਘੱਟ।
ਜਿੰਨਾ 15% ਤੋਂ ਹੋਰ ਆਫ।
ਹੂੰ
ਆਹ ਰੇਟ ਆਨਲਾਈਨ ਤੋਂ ਅਸੀਂ ਆਲਰੇਡੀ ਘੱਟ ਵੇਚਦੇ ਪਏ ਆ, 15% ਹੋਰ ਡਿਸਕਾਊਂਟ ਅਪ ਟੂ 26 ਫਰਵਰੀ ਮਹਾਸ਼ਿਵਰਾਤਰੀ ਦੇ ਪਰਵ ਤੱਕ।
ਸੋ ਮਹਾਸ਼ਿਵਰਾਤਰੀ ਆਉਣ ਵਾਲੀ, ਇੱਕ ਵਾਰ ਫੇਰ ਤੋਂ ਆਫਰਾਂ ਦੀ ਭਰਮਾਰ ਲਾਤੀ ਹੈ ਰਾਇਲ ਮਾਲ ਵਾਲਿਆਂ ਨੇ, ਤਾਂ ਤੁਸੀਂ ਆਣਾ ਜ਼ਰੂਰ ਹੈ। ਆਓ ਤੇ ਇੱਥੇ ਹਰ ਤਰ੍ਹਾਂ ਦੀ ਚੀਜ਼ਾਂ ਲੈ ਕੇ ਜਾਓ। ਸੋ ਪਿਛਲੀ ਵਾਰ ਤੁਸੀਂ ਕਿਹਾ ਸੀ ਅਸੀਂ ਨਿਊ ਅਰਾਈਵਲ ਲੈ ਕੇ ਆ ਰਹੇ ਹਾਂ ਸ਼ੂਜ਼ ਦੇ ਵਾਸਤੇ, ਹੁਣ ਕਿਹੜਾ ਆਫਰ ਲੈ ਕੇ ਆਏ ਉਹਨਾਂ ਤੇ?
ਲਓ ਜੀ, ਮੈਂ ਨਾ ਪਿਛਲੀ ਵਾਰੀ ਜਦੋਂ ਤੁਸੀਂ ਆਏ ਆ ਸਾਡੇ ਕੋਲੇ, ਉਦੋਂ ਮੈਂ ਤੁਹਾਨੂੰ ਕਿਹਾ ਸੀ ਅਸੀਂ ਸ਼ੂਜ਼ ਨਵੀਂ ਕੈਟਾਗਰੀ ਸਟਾਰਟ ਕਰ ਰਹੇ ਹਾਂ।
ਹੂੰ ਜੀ।
ਤਾਂ ਚਲੋ ਸਾਰੇ ਦਰਸ਼ਕਾਂ ਵਾਸਤੇ ਇੱਕ ਨਵੀਂ ਸ਼ੁਰੂਆਤ।
ਮੈਡਮ, ਦੋ ਤਰ੍ਹਾਂ ਦੇ ਸ਼ੂਜ਼ ਦੋ ਤਰ੍ਹਾਂ ਦੇ ਕੈਟਾਗਰੀ ਦੇ ਹਿਸਾਬ ਨਾਲ ਸਾਡੇ ਕੋਲੇ ਆਉਂਦੇ ਆ।
ਅੱਛਾ।
ਚਾਹੇ ਅਸੀਂ ਚਾਹੀਏ ਤਾਂ 60% ਆਫ ਕਸਟਮਰ ਵਾਸਤੇ ਘੱਟ ਨਹੀਂ ਹੁੰਦਾ, ਪਰ ਆਪਾਂ ਅੱਜ ਇੱਕ ਨਵਾਂ ਧਮਾਕਾ ਕਰਦੇ ਹਾਂ 26 ਤਰੀਕ ਤੱਕ।
ਜੀ। ਅੱਛਾ।
ਆਹ ਜਿੰਨੇ ਨੈਸ਼ਨਲ ਬ੍ਰਾਂਡ ਹੈ, ਦੁਬਾਰਾ ਨੋਟ ਕਰ ਲਿਓ, ਇਹਨੂੰ ਹਾਈਲਾਈਟ ਵੀ ਕਰ ਦਿਓ।
ਹੂੰ
ਨੈਸ਼ਨਲ ਬ੍ਰਾਂਡ ਹੋ ਗਏ ਜੀ ਬਾਟਾ ਇੰਡੀਆ ਦਾ ਬ੍ਰਾਂਡ, ਪਾਵਰ ਇੰਡੀਆ ਦਾ ਬ੍ਰਾਂਡ, ਹਸ਼ ਪੱਪੀ ਇੰਡੀਆ ਦਾ ਬ੍ਰਾਂਡ, ਲਿਬਰਟੀ ਇੰਡੀਆ ਦਾ ਬ੍ਰਾਂਡ, ਜਿੰਨੇ ਇੰਡੀਅਨ ਬ੍ਰਾਂਡ ਹੈ 75% ਆਫ।
ਹੂੰ ਜੀ। ਹੂੰ ਸਰ, ਬਾਟਾ ਦੇ ਸ਼ੋਰੂਮ ਵਾਲੇ ਵੀ ਇੰਨਾ ਨਹੀਂ ਦਿੰਦੇ ਹੋਣੇ।
ਬਿਲਕੁਲ ਨਹੀਂ ਦੇ ਸਕਦੇ ਜੀ, ਬਿਲਕੁਲ ਨਹੀਂ ਦੇ ਸਕਦੇ।
ਹੂੰ
ਆ ਚੱਕੋ, ਨਾਲੇ ਕੋਈ ਸ਼ੂਜ਼ ਦੀ ਕੁਆਂਟੀਟੀ ਘੱਟ ਨਹੀਂ ਹੈ, ਤੁਹਾਡੇ ਆਸ਼ੀਰਵਾਦ ਨਾਲ ਟਰੱਕਾਂ ਦੇ ਟਰੱਕ ਕੁਆਂਟੀਟੀ ਹੈ।
ਹੂੰ ਜੀ।
ਸੋ ਮੈਨੂੰ ਨਹੀਂ ਲੱਗਦਾ ਕਿ ਅਸੀਂ ਕਿਸੇ ਨੂੰ ਨਿਰਾਸ਼ ਜਾਣ ਦੇਵਾਂਗੇ। 2199, ਇਹਦਾ ਮਤਲਬ ਕਿ ਆਹ ਬੂਟ ਦੀ MRP ਹੈ ਮਾਤਰ 2200 ਰੁਪਈਆ।
ਹੂੰ ਅੱਛਾ ਜੀ।
2200 ਰੁਪਈਏ ਦਾ 25% ਸਿਰਫ, ਇਹਦਾ ਮਤਲਬ ਕਿ 550 ਰੁਪਈਏ ਤੋਂ ਵੀ ਆ ਸ਼ੂਜ਼ ਘੱਟ ਰਹਿ ਗਿਆ।
ਅੱਛਾ,
550 ਦਾ ਹੀ ਰਹਿ ਗਿਆ ਨਾ? ਹਾਂਜੀ, 550 ਰੁਪਏ ਦਾ ਬੂਟ ਲੈ ਜਾਓ ਜੀ।
ਵਾਹ ਜੀ ਵਾਹ, ਇੰਨਾ ਤਾਂ ਬਾਟਾ ਦੇ ਸ਼ੋਰੂਮ ਵਾਲੇ ਵੀ ਨਹੀਂ ਦਿੰਦੇ ਹੋਣੇ।
ਨਹੀਂ, ਬਾਟਾ ਵਾਲੇ ਸ਼ੋਰੂਮ ਵਾਲੇ 10% ਵੀ ਨਹੀਂ ਦੇ ਸਕਦੇ ਜੀ, ਅਸੀਂ ਹੀ ਦੇ ਸਕਦੇ ਹਾਂ।
ਅੱਛਾ ਸਰ, ਇਹ ਤਾਂ ਹੋ ਗਈ ਨੈਸ਼ਨਲ ਬ੍ਰਾਂਡ ਦੀ ਗੱਲ, ਜੇ ਇੰਟਰਨੈਸ਼ਨਲ ਬ੍ਰਾਂਡ ਦੀ ਗੱਲ ਕਰੀਏ ਤਾਂ ਉਹ ਵੀ ਹੈਗੇ ਤੁਹਾਡੇ ਕੋਲ?
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ, ਬਿਲਕੁਲ ਹੈਗੇ ਆ ਜੀ ਸਾਡੇ ਕੋਲੇ। ਤੁਹਾਨੂੰ ਇਸ ਟਾਈਮ ਆਪਾਂ ਇਹਨੂੰ ਚੱਕ ਲੈਨੇ ਰੈਂਡਮਲੀ।
ਹੂੰ
ਐਡੀਡਾਸ ਹੈ ਜੀ,
ਜੀ।
ਸਕੈਚਰ ਹੈ, ਆ ਆ ਗਏ ਜੀ ਇੰਟਰਨੈਸ਼ਨਲ ਪ੍ਰੀਮੀਅਮ ਬ੍ਰਾਂਡਸ, ਜਿਹਦੇ ਤੇ ਤੁਹਾਨੂੰ 10% ਲੈਸ ਕੋਈ ਮੁਸ਼ਕਲ ਨਾਲ ਹੀ ਦਊਗਾ।
ਹੂੰ ਜੀ।
ਸੋ ਚਲੋ ਜੀ, ਇਹਨਾਂ ਬ੍ਰਾਂਡ ਤੇ ਤੁਹਾਨੂੰ ਦਿੱਤਾ 60% ਲੈਸ।
ਕੀ ਕਹਿ ਰਹੇ ਹੋ ਤੁਸੀਂ?
ਆ 26 ਤਰੀਕ ਤੱਕ ਪਲੀਜ਼ ਨੋਟ ਕੀਤਾ ਜਾਵੇ ਜੀ, ਸਕੈਚਰ, ਐਡੀਡਾਸ, ਰੀਬੌਕ ਜਿੰਨੇ ਇੰਟਰਨੈਸ਼ਨਲ ਬ੍ਰਾਂਡ ਹੈ, ਸਾਰੇ ਇੰਟਰਨੈਸ਼ਨਲ ਬ੍ਰਾਂਡ ਤੇ 60 ਲੈਸ, ਜਿੰਨੇ ਨੈਸ਼ਨਲ ਬ੍ਰਾਂਡ ਹੈ ਸਾਰਿਆਂ ਤੇ 75 ਲੈਸ।
ਹੂੰ ਸਰ, ਜਿੰਨੀਆਂ ਜਿੰਨੀਆਂ ਇੰਟਰਨੈਸ਼ਨਲ ਬ੍ਰਾਂਡ ਦੀ ਫਰੈਂਚਾਈਜ਼ੀ ਹੈ ਨਾ, ਉਹਨਾਂ ਨੇ ਆ ਕੇ ਤੁਹਾਡੇ ਨਾਲ ਲੜਨ ਲੱਗ ਜਾਣਾ।
ਚਲੋ ਜੀ, ਹੁਣ ਦੇਖੀ ਜਾਊਗੀ, ਕੋਈ ਨਹੀਂ। ਆ ਕੈਮਰਾਮੈਨ ਨੂੰ ਮੈਂ ਕਹੂੰਗਾ ਆ ਸਾਰੀ ਕਲੈਕਸ਼ਨ ਦਿਖਾ ਦਿਓ।
ਨਹੀਂ, ਇੰਨਾ ਵੱਡਾ, ਇੰਨਾ ਹੈਵੀ ਡਿਸਕਾਊਂਟ ਤਾਂ ਮਿਲਦਾ ਨਹੀਂ। ਜੀ।
ਆਪਾਂ ਇੱਕ ਚੀਜ਼ ਮਨ ਦੇ ਵਿੱਚ ਹੈ, ਸਾਡੇ ਕੋਲੇ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਹਰ ਬੰਦਾ ਆ ਕੇ ਬਾਇੰਗ ਕਰ ਸਕੇ।
ਹਾਂਜੀ ਜੀ,
ਕੋਈ ਗਰੀਬ ਤਬਕਾ ਵੀ ਹੈ ਤਾਂ ਉਹਨੂੰ ਸਾਡੇ ਕੋਲੇ ਆ ਕੇ ਆਹ ਨਾ ਸੋਚਣਾ ਪਵੇ ਕਿ ਇੱਥੋਂ ਅਸੀਂ ਮਾਲ ਨਹੀਂ ਖਰੀਦ ਸਕਦੇ।
ਬਿਲਕੁਲ, ਕਿਉਂਕਿ ਆਮ ਇਨਸਾਨ ਹਮੇਸ਼ਾ ਕਰਦਾ ਹੈ ਕਿ ਮੈਂ ਵੱਡੇ ਸ਼ੋਰੂਮ ਤੇ ਜਾ ਕੇ ਲੈ ਨਹੀਂ ਸਕਦਾ।
ਉਹਨੂੰ ਇਸ ਸ਼ੋਰੂਮ 'ਚ ਆ ਕੇ 550 ਰੁਪਏ ਦਾ ਵੀ ਵਧੀਆ ਬੂਟ ਮਿਲੂਗਾ।
ਹਾਂਜੀ ਸਰ, ਇੰਨੇ ਘੱਟ ਰੇਟ ਤੁਸੀਂ ਦੇ ਰਹੇ ਹੋ, ਫਿਰ ਇਹਦਾ ਮਤਲਬ ਜਿਹੜੇ ਛੋਟੇ ਤਬਕੇ ਵਾਲੇ ਦੁਕਾਨਦਾਰ ਹੈ ਵਿਚਾਰੇ, ਜਿਨ੍ਹਾਂ ਨੇ ਲੋ ਲੈਵਲ ਤੋਂ ਸਟਾਰਟ ਕਰਨਾ, ਉਹ ਵੀ ਤੁਹਾਡੇ ਕੋਲ ਲੈ ਸਕਦੇ ਆ ਕੇ?
ਸਿਰਫ ਲੋ ਲੈਵਲ ਵਾਲੇ ਨਹੀਂ, ਹਾਈ ਲੈਵਲ ਵਾਲੇ ਦੁਕਾਨਦਾਰ ਵੀ ਆ ਸਕਦੇ ਆ।
ਹੂੰ ਹੂੰ
ਸਾਡੇ ਕੋਲੇ ਸਾਰੇ ਦੁਕਾਨਦਾਰਾਂ ਵਾਸਤੇ ਦੀ ਉਹਨਾਂ ਦਾ ਵੀ ਸਵਾਗਤ ਹੈ। ਜਿਹੜੇ ਵੀ ਬੰਦੇ ਤੁਸੀਂ ਸ਼ੂਜ਼ ਦਾ ਕੰਮ ਆਪਦੇ ਸ਼ਹਿਰਾਂ ਦੇ ਵਿੱਚ ਕਰ ਰਹੇ ਹੋ, ਤੁਹਾਡੇ ਵਾਸਤੇ ਇਸ ਤੋਂ ਵੀ ਬੈਟਰ ਆਫਰ।
ਹੂੰ ਹੂੰ
ਸਿਰਫ ਛੋਟੇ ਸ਼ਹਿਰਾਂ ਵਾਲੇ ਨਹੀਂ ਜੀ, ਹਰ ਦੁਕਾਨਦਾਰ ਜਿਹੜਾ ਵੀ ਬੂਟਾਂ ਦਾ ਕੰਮ ਕਰਨਾ ਚਾਹੁੰਦਾ ਹੈ, ਆਪਦੇ ਸ਼ਹਿਰਾਂ ਦੇ ਵਿੱਚ ਸਾਡੇ ਕੋਲੇ ਆਵੇ, ਉਹਦਾ ਸਵਾਗਤ ਹੈ। ਦੁਕਾਨਦਾਰਾਂ ਵਾਸਤੇ ਇਹਦੇ ਨਾਲੋਂ ਵੀ ਬੈਟਰ ਆਫਰ ਦਵਾਂਗੇ ਤੇ ਦੁਕਾਨਦਾਰ ਵੇਚ ਕੇ ਵੀ ਦੋ ਪੈਸੇ ਕਮਾਊਗਾ। ਆ ਮੇਰਾ ਵਾਅਦਾ ਹੈ, ਇਹੋ ਜਿਹੀ ਆਫਰ ਮੈਂ ਉਹਨੂੰ ਜ਼ਰੂਰ ਦਊਂਗਾ।
ਵਾਹ ਜੀ ਵਾਹ! ਹੁਣ ਇਹ ਆਫਰ ਸਾਰਿਆਂ ਲਈ ਹੈ, ਸਿਰਫ ਆਮ ਇਨਸਾਨ ਲਈ ਨਹੀਂ, ਇਹ ਦੁਕਾਨਦਾਰਾਂ ਲਈ ਵੀ ਆਫਰ ਹੈ। ਵਾਹ ਜੀ ਵਾਹ! ਤੇ ਪੱਖਿਆਂ ਦਾ ਵੀ ਕੋਈ ਆਫਰ ਹੈ?
ਬਿਲਕੁਲ ਆਫਰ ਹੈ ਜੀ। ਪੱਖੇ ਸਾਡੇ ਕੋਲੇ ਤਿੰਨ ਚਾਰ ਕੰਪਨੀਆਂ ਦੇ ਪਏ ਆ। ਸੋ ਇਹਦੇ ਚ ਮੈਂ ਫਲੈਟ ਆਫ ਤੁਹਾਨੂੰ 50% ਆਫ ਦੇ ਰਿਹਾ ਜੀ ਹੇਵਲਸ ਦੇ ਪੱਖਿਆਂ ਤੇ। 60% ਆਫ ਦੇ ਰਿਹਾ ਤੁਹਾਨੂੰ ਆਟੋਮੇਟ ਦੇ ਰਿਮੋਟ ਵਾਲੇ ਪੱਖਿਆਂ ਤੇ।
ਅੱਛਾ, ਰਿਮੋਟ ਨਾਲ ਚੱਲੂਗੇ?
ਬਿਲਕੁਲ ਰਿਮੋਟ ਨਾਲ ਚੱਲਣਗੇ।
ਉੱਠਣ ਦੀ ਲੋੜ ਨਹੀਂ?
ਨਹੀਂ ਨਹੀਂ, ਕੁਝ ਨਹੀਂ ਕਰਨਾ ਤੁਸੀਂ।
ਅਰੇ ਵਾਹ!
ਮਤਲਬ ਜਿੰਨੀ ਉਹਦੀ MRP ਹੈ 5190 ਰੁਪਏ, ਉਹਦੇ ਤੇ 60% ਆਫ।
ਵਾਹ ਜੀ ਵਾਹ!
ਦੇਖੋ, ਪੰਖੇ ਕਈ ਵਾਰੀ ਸਾਨੂੰ ਇਦੋਂ ਮਹਿੰਗੇ ਵੀ ਮੰਗਾਣੇ ਪੈਂਦੇ ਥੋੜੇ ਜਿਹੇ, ਸੋ ਉਹਨਾਂ ਤੇ ਲੈਸ ਉਸ ਤਰੀਕੇ ਨਾਲ ਆਪਾਂ ਡਿਸਕਸ ਕਰ ਲਾਂਗੇ।
ਹੂੰ ਹੂੰ
ਪਰ ਇਹਨਾਂ ਦੋ ਤਰ੍ਹਾਂ ਦੇ ਬ੍ਰਾਂਡ, ਹੇਵਲ ਤੇ 50, ਆਟੋਮੇਟ ਤੇ 60 ਆ ਤੁਹਾਨੂੰ ਦਿੱਤਾ ਗਿਆ।
ਵਾਹ ਜੀ ਵਾਹ! ਰਿਮੋਟ, ਹੁਣ ਤੁਹਾਨੂੰ ਉੱਠਣ ਦੀ ਵੀ ਲੋੜ ਨਹੀਂ ਹੈਗੀ, ਜਿੱਥੇ ਬੈਠੇ ਹੋ ਉੱਥੇ ਬੈਠ ਕੇ ਹੀ ਰਿਮੋਟ ਨਾਲ ਬੰਦ ਵੀ ਕਰ ਸਕਦੇ ਹੋ। ਸਰ, ਸਪੀਕਰਸ ਤੇ ਕੀ, ਸਾਊਂਡ ਸਿਸਟਮ ਤੇ ਕੋਈ ਵੀ ਆਫਰ ਹੈਗਾ?
ਦੇਖੋ ਜੀ, ਸਾਡੇ ਕੋਲੇ ਹਰ ਤਰ੍ਹਾਂ ਦਾ ਪਹਿਲਾਂ ਤਾਂ ਪਾਰਟੀ ਬਾਕਸ ਅਵੇਲੇਬਲ ਹੈ, ਹਰ ਤਰ੍ਹਾਂ ਦੇ ਸਪੀਕਰ ਅਵੇਲੇਬਲ ਹੈ।
ਹੂੰ
ਵੈਸੇ ਨਾਰਮਲੀ ਸੋਨੀ ਦੇ ਉੱਪਰ, JBL ਦੇ ਉੱਪਰ 50% ਲੈਸ ਨਹੀਂ ਦਿੱਤਾ ਜਾ ਸਕਦਾ, ਪਰ ਐਤਕੀ 50% ਲੈਸ ਔਨ ਐਨੀ ਸਪੀਕਰ।
ਹੂੰ ਇਹ ਕਿਸੇ ਖਾਸ ਤਿਉਹਾਰ ਵਾਸਤੇ ਜਾਂ ਉਂਝ ਹੀ?
ਆਏ ਹੈ ਜੀ, 13 ਤੇ 13, ਬਾਬਾ ਜੀ ਦਾ ਜਨਮ ਦਿਨ, ਬਾਬੇ ਨਾਨਕ ਦਾ 13 ਹੀ 13।
ਜੀ।
ਹੁਣ ਲਾਓ 26 ਤਰੀਕ। ਸਾਡੇ ਕੋਲੇ ਤੁਹਾਨੂੰ ਹਰ ਤਰ੍ਹਾਂ ਦਾ ਸਾਊਂਡ ਬਾਰ, ਹਰ ਤਰ੍ਹਾਂ ਦੀ ਸਾਊਂਡ ਬਾਰ, ਚਾਹੇ ਉਹ ਬੌਸ ਹੈ, ਸੋਨੀ ਹੈ, LG ਹੈ, ਜਿਹਦੀ ਰੇਂਜ ਮਤਲਬ ਆ ਸਮਝ ਲਓ ਜੀ ਆਪਣੇ ਕੋਲੇ 5000 ਤੋਂ ਲੈ ਕੇ ਤਕਰੀਬਨ 2 ਲੱਖ ਤੱਕ ਆਪਣੇ ਕੋਲੇ ਅਵੇਲੇਬਲ ਹੈ।
ਜੀ।
ਸਾਰੇ ਮਾਲ ਦੇ ਉੱਪਰ ਫਲੈਟ 50% ਆਫ ਪਲੱਸ ਇੱਕ ਕੰਨ ਚ ਲਾਉਣ ਵਾਲਾ ਹੈੱਡਫੋਨ ਉਹ ਫ੍ਰੀ ਕਰ ਦਿਓ। ਐਂ ਕਰੋ, ਉਹ ਹਰੇਕ ਕਸਟਮਰ ਵਾਸਤੇ ਕਰ ਦਿਓ ਜਿਹੜਾ, ਹਾਂਜੀ, ਜਿਹੜਾ ਵੀ 5000 ਦਾ ਮਾਲ ਲੈਂਦਾ ਹਰੇਕ ਵਾਸਤੇ ਕਰ ਦਿਓ।
ਹੈੱਡਫੋਨ, ਹੈੱਡਫੋਨ ਫ੍ਰੀ। ਵਾਹ ਜੀ ਵਾਹ!
ਸਾਡੇ ਕੋਲੇ ਤੁਹਾਨੂੰ ਸਮਾਰਟ ਵਾਚਿਸ ਮਿਲ ਜਾਣਗੀਆਂ 50% ਡਿਸਕਾਊਂਟ ਨਹੀਂ ਮੈਂ ਕਹਿੰਦਾ, ਜਿੰਨੀਆਂ ਸਮਾਰਟ ਵਾਚਿਸ ਹੈ ਸਾਡੇ ਕੋਲੇ ਅਵੇਲੇਬਲ।
ਹੂੰ ਜੀ।
ਚਲੋ 75% ਆਫ ਜੀ ਇਹਦੇ ਤੇ। ਹੁਣ ਤੁਸੀਂ ਹੈਰਾਨ ਨਾ ਹੋਈਓ, ਆਪਣੇ ਕੋਲੇ ਇਹੋ ਜਿਹੀਆਂ ਆਫਰਸ ਹੈ ਹੀ ਹੈ। ਸੋ ਵਾਟਐਵਰ,
ਇਹ ਤਾਂ ਹੁਣ ਆਮ ਗੱਲ ਹੋ ਗਈ, 75%, 75% ਆਮ ਹੀ ਗੱਲ ਹੈ, ਜਦੋਂ ਮਰਜ਼ੀ ਆ ਜਾਓ।
ਸੋ ਸਾਡੇ ਕੋਲੇ all smart watches 75% off from MRP, ਉਹ ਫਾਈਨਲ ਹੈ।
ਸਰ, ਚੁੱਲ੍ਹੇ ਚਿਮਨੀਆਂ ਤੇ ਵੀ ਕੋਈ ਆਫਰ ਹੈ?
ਚੁੱਲ੍ਹੇ ਚਿਮਨੀਆਂ ਤੇ ਜੀ ਪਹਿਲਾਂ ਤਾਂ ਸਾਡੇ ਰੇਟ ਬਹੁਤ ਘੱਟ ਹੈ, ਉਦੋਂ ਬਾਅਦ ਚਲੋ ਉਹੀ ਆਫਰ ਇੱਕ ਕੰਟੀਨਿਊ ਕਰ ਦਿੰਨੇ ਆ।
ਹੂੰ
ਕੋਈ ਵੀ ਚਿਮਨੀ, ਚਾਹੇ ਉਹ 5000 ਦੀ ਹੈ ਤੇ ਚਾਹੇ ਉਹ 50,000 ਦੀ ਹੈ, ਉਸ ਚਿਮਨੀ ਦੇ ਨਾਲ ਇੱਕ ਚੁੱਲ੍ਹਾ ਲਾਈਫ ਲੌਂਗ ਕੰਪਨੀ ਦਾ, ਦੋ ਬਰਨਰ। ਜੇ ਕੋਈ ਚਿਮਨੀ 10,000 ਤੋਂ ਉੱਪਰ ਦੀ ਹੈ ਤਾਂ ਤਿੰਨ ਬਰਨਰ, ਜੇ ਕੋਈ 15,000 ਤੋਂ ਉੱਪਰ ਦੀ ਹੈ ਤਾਂ ਚਾਰ ਬਰਨਰ।
ਵਾਹ ਜੀ ਵਾਹ, ਆਫਰ ਬੜਾ ਵਧੀਆ ਹੈ, ਤੁਸੀਂ ਵੀ ਆ ਕੇ ਇੱਥੇ ਲੈ ਸਕਦੇ ਹੋ। ਆਫਰ ਧਮਾਲ ਪਾਈ ਹੋਈ ਹੈ, ਆਫਰ ਹੀ ਆਫਰ ਇਹਨਾਂ ਨੇ ਇਕੱਠੇ ਕਰਤੇ। ਤੇ ਸਰ, ਹੈੱਡਫੋਨਸ ਕਿੱਥੇ ਦੋਗੇ ਤੁਸੀਂ? ਹੈੱਡਫੋਨ ਤਾਂ ਅਕਸਰ ਦੇਖਦੇ ਆ ਵੀ ਹਾਂ ਜੀ।
ਜਿਹੜਾ ਵੀ ਬੰਦਾ ਸਾਡੇ ਕੋਲੇ 5000 ਰੁਪਏ ਦੀ ਸ਼ਾਪਿੰਗ ਕਰਦਾ, ਕਿਸੇ ਵੀ ਚੀਜ਼ ਦੀ ਕਰਦਾ, ਉਹਨੂੰ ਆ ਦੇ ਦਿਓ ਜੀ।
ਹੈੱਡਫੋਨ ਪੱਕਾ?
ਪੱਕਾ ਦੇ ਦਿਓ।
5000 ਦੇ ਹੈੱਡਫੋਨ ਵੀ ਫ੍ਰੀ। ਤੇ ਸਰ, ਫੋਨ ਨੰਬਰ ਵੀ ਦੱਸ ਦਿਓ ਜੇ ਕਿਸੇ ਨੇ ਆ ਫੋਨ ਤੇ ਗੱਲ ਕੋਈ ਇਨਕੁਆਇਰੀ ਲੈਣੀ ਹੋਵੇ।
ਫੋਨ ਨੰਬਰ ਸਕਰੀਨ ਤੇ ਵੀ ਚਲਾ ਦਿਓ, ਨਹੀਂ ਤਾਂ ਮੈਂ ਦੱਸ ਦਿੰਦਾ, 9316464000।
ਸੋ ਸਰ ਨੇ ਲਗਾਤੀ ਹੈ ਆਫਰਾਂ ਦੀ ਝੜੀ, ਤੇ ਆਫਰ ਇੰਨੇ ਜ਼ਿਆਦਾ ਵਧੀਆ ਨੇ ਕਿ 26 ਤਰੀਕ ਤੱਕ ਹੀ ਵੈਲਿਡ ਨੇ। 26 ਤਰੀਕ ਯਾਨੀ ਕਿ ਮਹਾਸ਼ਿਵਰਾਤਰੀ ਜਿਹੜੀ ਕਿ ਆਉਣ ਵਾਲੀ ਹੈ। ਇੱਥੇ ਆਓ, ਇੰਨੀਆਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਕਿ ਘਰ ਦੇ ਵਿੱਚ ਯੂਜ਼ ਹੋਣ ਵਾਲੀਆਂ ਨੇ, ਚਾਹੇ ਉਹ ਗੀਜ਼ਰ ਹੈ, ਪੱਖਾ ਹੈ, ਕੁਝ ਵਾਸ਼ਿੰਗ ਮਸ਼ੀਨ ਹੈ, ਟੈਂਟ ਹਾਊਸ ਹੈ, ਕੁਝ ਵੀ ਲੈਣਾ ਤੁਸੀਂ ਇੱਥੇ ਆ ਕੇ ਲੈ ਸਕਦੇ ਹੋ। ਮੈਂ ਕਿਹੜੀ ਕਿਹੜੀ ਚੀਜ਼ਾਂ ਗਿਣਾਵਾਂ, ਮੈਂ ਥੱਕ ਜਾਊਂਗੀ। ਤੁਸੀਂ ਆਓ ਤੇ ਇੱਥੋਂ ਦੀ ਆਫਰ ਦਾ ਲਾਹਾ ਲੈ ਕੇ ਜਾਓ।